ਬੋਲੀਏ ਬਾਂਕੇ ਬਿਹਾਰੀ ਲਾਲ ਕੀ ਜੈ। ਐਸਾ ਚੰਚਲ ਮਨ ਮੇਰਾ ਏ, ਵਿਸ਼ਿਆਂ ਦੇ ਵੱਲ ਜਾਂਦਾ ਏ।
ਐਸਾ ਚੰਚਲ ਮਨ ਮੇਰਾ ਏ, ਵਿਸ਼ਿਆਂ ਦੇ ਵੱਲ ਜਾਂਦਾ ਏ।
ਆਪਣੀਆਂ ਕਰਨੀਆਂ ਭਰਨੀਆਂ ਪਿੱਛੇ ਕਈ ਫਟਕਾਰਾਂ ਖਾਂਦਾ ਏ।
ਆਪਣੀਆਂ ਕਰਨੀਆਂ ਭਰਨੀਆਂ ਪਿੱਛੇ ਕਈ ਫਟਕਾਰਾਂ ਖਾਂਦਾ ਏ।
ਓ ਐਸਾ ਚੰਚਲ ਮਨ ਮੇਰਾ ਏ, ਵਿਸ਼ਿਆਂ ਦੇ ਵੱਲ ਜਾਂਦਾ ਏ।
ਐਸਾ ਚੰਚਲ ਮਨ ਮੇਰਾ ਏ, ਵਿਸ਼ਿਆਂ ਦੇ ਵੱਲ ਜਾਂਦਾ ਏ।
ਆਪਣੀਆਂ ਕਰਨੀਆਂ ਭਰਨੀਆਂ ਪਿੱਛੇ ਕਈ ਫਟਕਾਰਾਂ ਖਾਂਦਾ ਏ। ਆਪਣੀਆਂ ਕਰਨੀਆਂ ਭਰਨੀਆਂ ਪਿੱਛੇ ਕਈ ਫਟਕਾਰਾਂ
ਖਾਂਦਾ ਏ।
ਇਸ ਜਿੱਦੀ ਨੂੰ ਮਨਮੋਹਨ ਕਿਉਂ ਆਪਣੇ ਚਰਨੀ ਲਾਉਂਦਾ ਨੀ?
ਇਸ ਜਿੱਦੀ ਨੂੰ ਮਨਮੋਹਨ ਕਿਉਂ ਆਪਣੇ ਚਰਨੀ ਲਾਉਂਦਾ ਨੀ?
ਇਸ ਜਿੱਦੀ ਨੂੰ ਮਨਮੋਹਨ ਕਿਉਂ ਆਪਣੇ ਚਰਨੀ ਲਾਉਂਦਾ ਨੀ?
ਇਸ ਜਿੱਦੀ ਨੂੰ ਮਨਮੋਹਨ ਕਿਉਂ ਆਪਣੇ ਚਰਨੀ ਲਾਉਂਦਾ ਨੀ?
ਅੱਡੀ ਝੋਲੀ ਵੇਖ ਕੇ ਮੇਰੀ ਖੈਰ ਕਨ੍ਹਈਆ ਪਾਉਂਦਾ ਨੀ।
ਖਾਲੀ ਝੋਲੀ ਵੇਖ ਕੇ ਮੇਰੀ ਖੈਰ ਕਨ੍ਹਈਆ ਪਾਉਂਦਾ ਨੀ।
ਅੱਡੀ ਝੋਲੀ ਵੇਖ ਕੇ ਮੇਰੀ
ਖੈਰ ਕਨ੍ਹਈਆ ਪਾਉਂਦਾ ਨੀ।
ਆਪਣੀ ਵਾਸਨਾ ਪਿੱਛੇ ਇਸਨੇ ਮੇਰਾ ਮਾਨ ਗਵਾ ਦਿੱਤਾ।
ਆਪਣੀ ਵਾਸਨਾ ਪਿੱਛੇ ਇਸਨੇ ਮੇਰਾ ਮਾਣ ਗਵਾ ਦਿੱਤਾ।
ਇਸ ਬੇਕਦਰੇ ਮਨ ਨੇ ਮੈਨੂੰ ਥਾਂ ਥਾਂ ਤੇ ਬਦਨਾਮ ਕਰਾ ਦਿੱਤਾ। ਬੇਕਦਰੇ ਮਨ ਨੇ ਮੈਨੂੰ
ਥਾਂ ਥਾਂ ਤੇ ਬਦਨਾਮ ਕਰਾ ਦਿੱਤਾ।
ਇਸ ਜਿੱਦੀ ਨੂੰ ਮਨਮੋਹਨ ਕਿਉਂ ਆਪਣੇ ਚਰਨੀ ਲਾਉਂਦਾ ਨੀ?
ਇਸ ਜਿੱਦੀ ਨੂੰ ਮਨਮੋਹਨ ਕਿਉਂ ਆਪਣੇ ਚਰਨੀ ਲਾਉਂਦਾ ਨੀ?
ਅੱਡੀ ਝੋਲੀ ਵੇਖ ਕੇ ਮੇਰੀ ਖੈਰ ਕਨ੍ਹਈਆ ਪਾਉਂਦਾ ਨੀ। ਖਾਲੀ ਝੋਲੀ
ਵੇਖ ਕੇ ਮੇਰੀ ਖੈਰ ਕਨ੍ਹਈਆ ਪਾਉਂਦਾ ਨੀ।
ਮਾਲਾ ਫੇਰਾ ਲਵਾਂ ਸਮਾਧੀ ਕਿਸੇ ਤਰ੍ਹਾਂ ਏ ਵਸਿਆ ਵੇ।
ਮਾਲਾ ਫੇਰਾ ਲਵਾਂ ਸਮਾਧੀ ਕਿਸੇ ਤਰ੍ਹਾਂ ਏ ਵਸਿਆ ਵੇ।
ਮਾਲਾ ਫੇਰਾ ਲਵਾਂ ਸਮਾਧੀ ਕਿਸੇ ਤਰ੍ਹਾਂ ਏ ਵਸਿਆ ਵੇ।
ਮਾਲਾ ਫੇਰਾ ਲਵਾਂ ਸਮਾਧੀ ਕਿਸੇ ਤਰ੍ਹਾਂ ਏ ਵਸਿਆ ਵੇ।
ਅੱਖਾਂ ਮੀਚੀਆਂ ਵੇਖ ਮੇਰੀਆਂ, ਚੁੱਪ ਚਪੀਤਾ ਨਸ ਜਾਵੇ। ਅੱਖਾਂ ਮੀਚੀਆਂ ਵੇਖ ਮੇਰੀਆਂ, ਚੁੱਪ ਚਪੀਤਾ
ਨਸ ਜਾਵੇ।
ਇਸ ਜਿੱਦੀ ਨੂੰ ਮਨਮੋਹਨ ਕਿਉਂ ਆਪਣੇ ਚਰਨੀ ਲਾਉਂਦਾ ਨੀ?
ਇਸ ਜਿੱਦੀ ਨੂੰ ਮਨਮੋਹਨ ਕਿਉਂ ਆਪਣੇ ਚਰਨੀ ਲਾਉਂਦਾ ਨਹੀਂ?
ਅੱਡੀ ਝੋਲੀ ਵੇਖ ਕੇ ਮੇਰੀ ਖੈਰ ਕਨ੍ਹਈਆ ਪਾਉਂਦਾ ਨੀ।
ਖਾਲੀ ਝੋਲੀ ਵੇਖ ਕੇ ਮੇਰੀ ਖੈਰ ਕਨ੍ਹਈਆ ਪਾਉਂਦਾ ਨੀ।
ਐਸਾ ਚੰਚਲ ਮਨ ਮੇਰਾ ਏ, ਵਿਸ਼ਿਆਂ ਦੇ ਵੱਲ ਜਾਂਦਾ ਏ।
ਐਸਾ ਚੰਚਲ ਮਨ ਮੇਰਾ ਏ, ਵਿਸ਼ਿਆਂ ਦੇ ਵੱਲ ਜਾਂਦਾ ਏ।
ਆਪਣੀਆਂ ਕਰਨੀਆਂ ਭਰਨੀਆਂ ਪਿੱਛੇ
ਕਈ ਫਟਕਾਰਾਂ ਖਾਂਦਾ ਏ। ਆਪਣੀਆਂ ਕਰਨੀਆਂ ਭਰਨੀਆਂ ਪਿੱਛੇ ਕਈ ਫਟਕਾਰਾਂ ਖਾਂਦਾ ਏ।
ਇਸ ਜਿੱਦੀ ਨੂੰ ਮਨਮੋਹਨ ਕਿਉਂ ਆਪਣੇ ਚਰਨੀ ਲਾਉਂਦਾ ਨੀ?
ਇਸ ਜਿੱਦੀ ਨੂੰ ਮਨਮੋਹਨ ਕਿਉਂ ਆਪਣੇ ਚਰਨੀ ਲਾਉਂਦਾ ਨੀ?
ਅੱਡੀ ਝੋਲੀ ਵੇਖ ਕੇ ਮੇਰੀ ਖੈਰ ਕਨ੍ਹਈਆ ਪਾਉਂਦਾ ਨੀ। ਖਾਲੀ ਝੋਲੀ ਵੇਖ ਕੇ ਮੇਰੀ ਖੈਰ ਕਨ੍ਹਈਆ ਪਾਉਂਦਾ ਨੀ। ਖਾਲੀ ਝੋਲੀ ਵੇਖ ਕੇ
ਮੇਰੀ ਖੈਰ ਕਨ੍ਹਈਆ ਪਾਉਂਦਾ ਨੀ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।
ਬੋਲੋ।